ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀਓ, ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਣਕਪੁਰ ਵਾਸੀ, ਘਵਿੰਡ ਵਾਸੀ ਜੀ ਦੇ ਇਹ ਚੌਵੀ ਗ੍ਰੰਥ ਦੀ ਰਚਨਾ ਰਚੀ ਹੋਈ ਦੇ ਵਿੱਚੋਂ ਚਾਰ ਨੰਬਰ ਗ੍ਰੰਥ ਦੇ ਵਿੱਚੋਂ ਆਪ ਜੀ ਨਾਲ ਹਰ ਬਾਣੀ ਸਾਂਝੀ ਕਰਨ ਜਾ ਰਹੇ ਹਾਂ ਜੀ। ਸਰਵਣ ਕਰਨੀ ਜੀ। ਜੋਤੀ ਜੋਤ ਸਰੂਪ ਹਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਕੋ ਡੇਰਾ ਸਾਧ ਬਸੇਰਾ, ਤੇਰੀ ਆਤਮ ਵਸੇ ਨੇਰਨ ਨੇਰਾ। ਦਸਮ ਦਵਾਰ ਖੁਲਾਉਂਦਾ ਜਾਏ, ਦਸਮ ਦਵਾਰ ਖੋਲ ਤਾਕੀ, ਆਪ ਚੁਕਾਏ ਪਿਛਲੀ ਬਾਕੀ। ਬਿਨ ਸਿੱਖ ਤੇਰਾ ਮਨ ਨਾ ਹੋਏ ਆਕੀ। ਨਿਰਗੁਣ ਸਰਗੁਣ ਰੂਪ ਦੋਵੇਂ ਵਿੱਚੋਂ ਆਏ। ਜੋਤੀ ਜੋਤ ਸਰੂਪ ਹਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਗੁਰਮੁਖ ਸਾਚੇ ਸੰਤ ਜਨਾ ਆਪ ਖੁਲਾਏ ਆਤਮ ਤਾਕੀ। ਆਤਮ ਤਾਕੀ ਦੇਵੇ ਖੋਲ, ਵਿੱਚੋਂ ਹਰ ਜੀ ਪਏ ਬੋਲ। ਜਿਹੜਾ ਵਸੇ ਸਦਾ ਕੋਲ, ਕਲਯੁਗ ਜੀਵ ਸੁੱਤੇ ਅਨਭੋਲ। ਅੰਤਮ ਵੇਲੇ ਸਾਰੇ ਗਏ ਡੋਲ, ਨੇਹ ਕਲੰਕਲ ਜਾਮਾ ਪਾਇਆ। ਗੁਰਮੁਖ ਸਾਚੇ ਤੋਲੇ ਪੂਰੇ ਤੋਲ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਚਾ ਡੰਕ ਆਪ ਵਜਾਏ, ਨਾ ਕੋਈ ਰੱਖੇ ਪਰਦਾ ਓਲ।
ਪਰਦਾ ਓਹਲਾ ਦੇਵੇ ਵੱਢ, ਕਾਇਆ ਚੋਲੀ ਦੇਵੇ ਛੱਡ। ਗੁਰਸਿੱਖ ਬਣਾਏ ਸਾਚੀ ਗੋਲੀ, ਰਚਿਆ ਹੱਡ ਹੱਡ, ਇੱਕ ਬਣਾਈ ਸਾਚੀ ਡੋਲੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸ੍ਰਿਸ਼ਟ ਸਬਾਈ ਵੇਖ ਵਿਚਾਰ ਸਾਰੀ ਦਿੱਤੀ ਛੱਡ। ਆਪਣੀ ਕਾਇਆ ਨਾ ਕਰੀ ਪਿਆਰੀ, ਗੁਰ ਸਿੱਖ ਕਾਇਆ ਆਣ ਸ਼ਿੰਗਾਰੀ। ਗੁਰਸਿੱਖ ਰਚਿਆ ਤੇਰੀ ਬਹੱਤਰ ਨਾੜੀ, ਕਲਯੁਗ ਜੀਵਾਂ ਆਈ ਕਿਸਮਤ ਮਾੜੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਮੀ ਅਸਮਾਨ ਆਪੇ ਬੈਠਾ ਪਾੜੀ, ਆਪਣੀ ਦੇਹ ਆਪ ਤਜਾਈ। ਗੁਰ ਸਿੱਖ ਸਾਚੇ ਤੇਰੀ, ਗੁਰ ਸਿੱਖ ਸਾਚੇ ਤੇਰੀ ਕਾਇਆ ਜੋਤ ਜਗਾਈ। ਸ੍ਰਿਸ਼ਟ ਸਬਾਈ ਦਏ ਦੁਹਾਈ, Nehklank ਪ੍ਰਗਟ ਹੋਇਆ ਕਿਹੜੇ ਥਾਈ। ਕਿਹੜਾ ਦੇਸ ਕਿਹੜਾ ਵੇਸ, ਨਾ ਕੋਈ ਜਾਣੇ ਨਾ ਪਛਾਣੇ। ਪੁੱਛਦੇ ਫਿਰਨ ਜਾਂਦਿਆਂ ਰਾਹੀ, ਸਾਧ ਸੰਤ ਨਾ ਮਿਲੇ ਕੰਤ, ਨਾ ਫੜਦਾ ਕੋਈ ਬਾਹੀ। ਕਲਯੁਗ ਮਾਇਆ ਪਾਈ ਬੇਅੰਤ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਿਸੇ ਕਿਸੇ ਨਾਹੀ। ਆਪਣੀ ਕਾਇਆ ਦਿੱਤੀ ਤਜ, ਪੂਰਨ ਸਿੰਘ ਪੂਰਨ ਵਿੱਚ ਵੜਿਆ ਭੱਜ। ਗੁਰਮੁਖਾਂ ਪੜਦੇ ਰਿਹਾ ਕੱਜ, ਅੰਮ੍ਰਿਤ ਪਿਆਏ ਰੱਜ ਰੱਜ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੰਚਮ ਜੇਠ ਪ੍ਰਗਟ ਹੋਏ, ਵਿੱਚ ਮਦਾਨਾ ਪਏ ਗੱਜ। ਕਾਇਆ ਛੱਡਿਆ ਝੂਠਾ ਚੋਲਾ, ਗੁਰ ਸਿੱਖ ਤੇਰੀ ਆਤਮਾ ਹਰ ਜੀ ਮੌਲਾ। ਸ੍ਰਿਸ਼ਟ ਸਬਾਈ ਉੱਤੋਂ ਕੀਤਾ ਪਰਦਾ ਓਹਲਾ, ਇਹ ਕਾਇਆ ਝੂਠੀ ਜੀਵਾਂ ਜੰਤਾ ਦਿਸੇ। ਇਹ ਕਾਇਆ ਝੂਠੀ ਜੀਵਾਂ ਜੰਤਾ ਜੀਆਂ ਜੰਤਾ ਦਿਸੇ। ਇਹ ਪਾਇਆ ਰੋਲਕ ਝੋਲਾ, ਸ੍ਰਿਸ਼ਟ ਸਬਾਈ ਖਿੜਖਿੜ ਹੱਸੇ, ਰਾਹ ਆਪਣਾ ਨਾ ਕਿਸੇ ਦੱਸੇ। ਗੁਰ ਸਿੱਖ ਸਾਚੇ ਚਰਨ ਪਾ ਕੇ ਆਪ ਬਣਾਏ ਭੋਲੇ ਭਾਲੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੂਰੇ ਤੋਲ ਆਪੇ ਤੋਲੇ, ਆਪਣਾ ਛੱਡਿਆ ਕਾਇਆ ਬਾਣਾ, ਗੁਰ ਸਿੱਖ ਬਣਾਇਆ ਸਾਚਾ ਰਾਣਾ। ਜੋਤੀ ਜੋਤ ਸਰੂਪ ਜੋਤ ਸਰੂਪੀ ਵਿੱਚ ਟਿਕਾਣਾ, ਜੋਤ ਸਰੂਪੀ ਵਿੱਚ ਟਿਕਾਣਾ। ਸਿਰਸ਼ਟ ਸ੍ਰਿਸ਼ਟ ਸੁਭਾਈ ਹਰ ਵੇਖੇ, ਬੇਮੁਖ ਕੀਆ ਅੰਧਾ ਕਾਣਾ। ਰਾਜੇ ਰਾਣੇ ਰਹੇ ਭੁੱਲ, ਭਾਗ ਲੱਗਾ ਕਿਹੜੀ ਕੁੱਲ। ਸਭ ਦੀ ਆਤਮਾ ਅੰਮ੍ਰਿਤ ਗਿਆ ਡੁੱਲ, ਕਾਇਆ ਪਾਣੀ ਪਿਆ ਚੁੱਲ। ਗੁਰ ਚਰਨ ਫੁੱਲ ਫੁਲਵਾੜੀ ਲਾਏ, ਲੱਗੇ ਸਾਚੇ ਫੁੱਲ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਹੱਥੀਂ ਬੂਟੇ ਲਾਏ, ਲਾਲ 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 ਅਨਮੁੱਲ, ਲਾਲ ਅਨਮੁੱਲੜੇ ਗੁਰਸਿੱਖ ਹੀਰੇ, ਇੱਕ ਦੂਜੇ ਦੇ ਬਣ ਜਾਓ ਸਾਚੇ ਵੀਰੇ, ਸਿੱਧੇ ਹੋ ਜਾਓ ਵਾਂਗ ਤੀਰੇ। ਦੁਈ ਦਵੈਤੀ ਪ੍ਰਭ ਪੜਦਾ ਚੀਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚਾ ਜਾਮ ਇੱਕ ਭਲਾਏ, ਜਿਉ ਬਾਲਕ ਮਾਤਾ ਸੀਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਾਮ ਸਾਚਾ ਸਾਚਾ ਜਾਮ ਇੱਕ ਪਿਲਾਏ, ਜਿਉ ਬਾਲਕ ਮਾਤਾ ਸੀਰੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।